ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਉਸ ਦੀ ਸਿਹਤ ਨੂੰ ਲੈ ਕੇ, ਕਿਉਂਕਿ ਡਾਕਟਰਾਂ ਵੱਲੋਂ ਵੀ ਪ੍ਰੋਪਰ ਤਰੀਕੇ ਦੇ ਨਾਲ ਇਲਾਜ ਨਹੀਂ ਕੀਤਾ ਜਾ ਰਿਹਾ। ਮੀਡੀਆ ਵੱਲੋਂ ਇਹ ਖਬਰ ਛਪਾਈ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਮੀਡੀਆ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਹੌਸਲੇ ਬੁਲੰਦ ਨੇ। ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਸੱਤਰ ਦੇ ਵਿੱਚੋਂ ਬਿਆਲੀ ਸੀਟਾਂ ਮਿਲੀਆਂ ਨੇ, ਰੈਸਟ ਆਫ ਦੀਆਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਇਧਰ ਚੌਦਾਂ ਫਰਵਰੀ ਨੂੰ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਗੱਲ ਕੀਤੀ ਜਾਣੀ ਹੈ, ਲੇਕਿਨ ਡਾਕਟਰਾਂ ਵੱਲੋਂ ਗੱਲ ਕਿਉਂ ਛੁਪਾਈ ਗਈ? ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਹਾਲਤ ਹਾਲੇ ਸਹੀ ਨਹੀਂ ਹੈ, ਉਹ ਸਿਹਤਮੰਦ ਨਹੀਂ, ਕਿਉਂਕਿ ਉਹਨਾਂ ਦੀਆਂ ਨਾੜਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਡ੍ਰਿਪ ਨਹੀਂ ਲੱਗ ਰਹੀਆਂ, ਯਾਨੀ ਕਿ ਬੈਸਟ ਡਾਕਟਰ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਨੇ ਜਗਜੀਤ ਸਿੰਘ Dallewal ਨੂੰ ਉਸ ਦੇ ਇਲਾਜ ਲਈ, ਲੇਕਿਨ ਫਿਰ ਵੀ ਇਲਾਜ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਵੱਡੀ ਕੁਤਾਹੀ ਹੋ ਰਹੀ ਹੈ। ਇਲਾਜ ਨੂੰ ਲੈ ਕੇ ਡਾਕਟਰਾਂ ਨੇ ਕਹਿ ਦਿੱਤਾ ਹੈ ਕਿ ਸਾਡੇ ਕੋਲ ਹੁਣ ਇਲਾਜ ਨਹੀਂ ਹੁੰਦਾ ਕਿਸਾਨ ਆਗੂ ਜਗਜੀਤ ਸਿੰਘ Dallewal ਦਾ। ਜਿਸ ਤਰ੍ਹਾਂ ਡਾਕਟਰ ਸਵੈਮਾਨ ਸਿੰਘ ਨੇ ਕਿਹਾ ਸੀ ਕਿ ਕੀ ਗਰੰਟੀ ਹੈ, ਕੀ ਗਰੰਟੀ ਭਾਰਤੀ ਜਨਤਾ ਪਾਰਟੀ ਦਿੰਦੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਚੌਦਾਂ ਫਰਵਰੀ ਤੱਕ ਜਿਉਂਦੇ ਰਹਿਣਗੇ? ਉਹਨਾਂ ਨੇ ਕਿਹਾ ਇੱਕ ਪਾਸੇ ਸੱਤਰ ਸਾਲ ਦੇ, ਦੂਸਰੇ ਪਾਸੇ ਮਰਨ ਵਰਤ, ਤੀਸਰੇ ਪਾਸੇ ਉਹਨਾਂ ਨੇ ਲਗਭਗ ਸੱਠ ਦਿਨ ਇਲਾਜ ਨਹੀਂ ਕਰਵਾਇਆ। ਯਾਨੀ ਕਿ ਇਹ ਡਾਕਟਰ ਜਿਹੜੀ ਸਾਇੰਸ ਹੈ, ਵਿਗਿਆਨ ਕਹਿੰਦਾ ਹੈ ਕਿ ਸਰੀਰ ਦੀ ਰਿਕਵਰੀ ਹੋਣਾ ਬੜਾ ਮੁਸ਼ਕਲ ਹੈ, ਉਹ ਵੀ ਐਨੀ ਓਲਡ ਏਜ ਦੇ ਵਿੱਚ। ਤੇ ਫਿਰ ਵਾਰ-ਵਾਰ ਕਿਸਾਨ ਆਗੂ ਜਗਜੀਤ ਸਿੰਘ Dallewal ਦੀਆਂ ਖਬਰਾਂ ਨੂੰ ਇਹਨਾਂ ਮੀਡੀਆ ਰਿਪੋਰਟਾਂ ਨੇ ਕਿਉਂ ਛੁਪਾਇਆ ਹੋਇਆ ਹੈ? ਜਿਸ ਤਰ੍ਹਾਂ ਅੱਜ ਹੁਣੇ ਹੀ ਰਿਪੋਰਟ ਆਈ ਹੈ ਕਿ ਡ੍ਰਿਪ ਵੀ ਨਹੀਂ ਲੱਗ ਸਕਦੀ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ। ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਹਾਲਤ ਬਹੁਤ ਮਾੜੀ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਕੁਝ ਹੀ ਦਿਨਾਂ ਦੇ ਮਹਿਮਾਨ ਨੇ। ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਕੁਝ ਨਾ ਹੋਵੇ, ਕਿਉਂਕਿ ਉਹ ਧਰਨਾ ਉਹਨਾਂ ਵੱਲੋਂ ਹੀ ਜਿਹੜਾ ਸ਼ੁਰੂ ਕੀਤਾ ਗਿਆ ਸੀ ਮਰਨ ਵਰਤ ਵਾਲਾ। ਕਿਸਾਨ ਆਗੂ ਬੜੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਉਹਨਾਂ ਦੇ ਹੱਕ ਵਿੱਚ ਹਾਲੇ ਵੀ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ ਬੈਠੇ ਹੋਏ ਨੇ। ਇਸ ਦੇ ਬਾਵਜੂਦ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਨੇ ਕਿ ਡਾਕਟਰਾਂ ਨੇ ਨਾਂਹ ਕਰ ਦਿੱਤੀ ਹੈ। ਉਹ ਕਹਿੰਦੇ ਅਸੀਂ ਹੁਣ ਜਗਜੀਤ ਸਿੰਘ Dallewal ਦਾ ਇਲਾਜ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਡ੍ਰਿਪ ਲਾਉਣ ਦੇ ਵਿੱਚ ਬੜੀ ਪ੍ਰੋਬਲਮ, ਸਮੱਸਿਆ ਆ ਰਹੀ ਹੈ।
ਨਾੜਾਂ ਜਿਹੜੀਆਂ ਨੇ, ਉਹਨਾਂ ਨੇ ਬਿਲਕੁਲ ਕੰਮ ਕਰਨਾ ਬੰਦ ਕਰਤਾ, ਉਹ ਬਿਲਕੁਲ ਵਾਲਾਂ ਵਾਂਗੂ ਬਰੀਕ ਹੋ ਗਈਆਂ ਨੇ, ਯਾਨੀ ਕਿ ਨੀਡਲ ਸੂਈ ਦੇ ਨਾਲ ਉਹ ਨਾੜ ਨੂੰ ਲੱਭਿਆ ਵੀ ਨਹੀਂ ਜਾ ਰਿਹਾ। ਇਸ ਕਰਕੇ ਡਾਕਟਰ ਸਵੈਮਾਨ ਵੱਲੋਂ ਜਿਹੜੀ ਗੱਲ ਕਹੀ ਗਈ ਸੀ, ਉਹ ਲੱਗਦਾ ਹੈ ਕਿ ਸੱਚ ਹੋ ਗਈ ਹੈ ਕਿ ਕੀ ਗਰੰਟੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਚੌਦਾਂ ਫਰਵਰੀ ਤੱਕ ਜਿਉਂਦੇ ਰਹਿਣਗੇ? ਚੌਦਾਂ ਫਰਵਰੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਚੌਦਾਂ ਫਰਵਰੀ ਨੂੰ ਕਿਸਾਨ ਆਗੂ ਜਗਜੀਤ ਸਿੰਘ Dallewal ਚੰਡੀਗੜ੍ਹ ਜਾਣਗੇ, ਕਿਉਂਕਿ ਜੇਕਰ ਚੰਡੀਗੜ੍ਹ ਗਏ ਚਲੇ ਤੇ ਚੰਡੀਗੜ੍ਹ ਦੇ ਵਿੱਚ ਰੱਖਿਆ ਜਾਵੇਗਾ ਉਹਨਾਂ ਨੂੰ। ਬਾਅਦ ਵਿੱਚ ਹੋ ਸਕਦਾ ਹੈ ਕਿ ਪੰਜਾਬ ਅਤੇ ਹਰਿਆਣਾ ਦਾ ਜਿਹੜਾ ਹੈ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਹੋਇਆ ਹੈ, ਲਗਭਗ ਸਾਲ ਹੋ ਚੱਲਿਆ ਹੈ, ਹੋ ਸਕਦਾ ਹੈ ਕਿ ਉਸ ਨੂੰ ਖਦੇੜਨਾ ਪਵੇ। ਖਦੇੜਨ ਲਈ ਹਰ ਤਰ੍ਹਾਂ ਦਾ ਹਸੀਲਾ ਵਸੀਲਾ ਕਰੇਗੀ ਭਾਰਤੀ ਜਨਤਾ ਪਾਰਟੀ ਚੌਦਾਂ ਫਰਵਰੀ ਨੂੰ, ਕਿਉਂਕਿ ਚੌਦਾਂ ਫਰਵਰੀ ਨੂੰ ਹੁਣ ਇਹ ਦੇਖਣਾ ਹੋਵੇਗਾ ਕਿਸਾਨ ਆਗੂ ਜਗਜੀਤ ਸਿੰਘ Dallewal ਜਾਂਦੇ ਨੇ ਜਾਂ ਇਹਨਾਂ ਦੇ ਸਾਥੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਜਾਣਾ ਖਤਰਨਾਕ ਸਿੱਧ ਹੋ ਸਕਦਾ ਹੈ। ਧੰਨਵਾਦ।